ਪਰ ਮੈਨੂੰ ਲੱਗਿਆ ਹੈ ਕਿ ਅਸੀਂ ਸਾਰੀ ਪੰਜਾਬ ਪੁਲਿਸ ਦੀ ਟੀਮ ਨੇ ਬਹੁਤ ਮਿਹਨਤ ਕਰੀ। ਰਿਜ਼ਲਟ ਤਾਂ ਤੁਸੀਂ ਦੱਸਣਾ ਹੈ ਕਿ ਠੀਕ ਹੈ ਜਾਂ ਨਹੀਂ ਠੀਕ, ਪਰ ਪਹਿਲਾਂ ਨਾਲੋਂ ਮੈਨੂੰ ਪਤਾ ਵੀ ਪਹਿਲਾਂ ਨਾਲੋਂ ਸੁਧਾਰ ਹੈਗਾ। ਬਾਕੀ ਤੁਸੀਂ ਦੱਸੋ, ਤੁਸੀਂ ਕੀ ਕਹਿੰਦੇ ਹੋ?
ਭਾਈ, ਬਹੁਤ ਘੱਟ ਲੋਕਾਂ ਕਸਰ ਕੁਝ ਵੀ ਨਹੀਂ ਆਈ ਜੀ। ਹੁਣ ਵੀ ਮੈਂ ਹੁਣੇ ਵੀ ਰਾਹ ਵਿੱਚ ਆ ਰਿਹਾ ਜੀ, ਹੁਣ ਵੀ ਨਸ਼ਾ ਵਿਕ ਰਿਹਾ ਸਰ।
ਕਰਦੇ ਹਾਂ। ਜਿਹੜੇ ਰਹਿ ਗਏ ਉਹ ਅਸੀਂ ਕਰੀ ਜਾਂਦੇ ਹਾਂ।
ਨਹੀਂ, ਹਜੇ ਤਾਂ ਕੁਝ ਵੀ ਨਹੀਂ ਹੋਇਆ, 90 ਮਤਲਬ 10% ਵੀ ਕੰਮ ਨਹੀਂ ਹੋਇਆ। ਹੁਣ ਜੀ ਮੇਰਾ ਜਵਾਕ ਛੋਟਾ, ਮੈਂ ਹੁਣ malout ਛੱਡਣ ਦੀ ਤਿਆਰੀ ਕਰ ਰਿਹਾ ਇਸ ਕਰਕੇ।
10% ਨਹੀਂ ਹੋਇਆ। ਨਹੀਂ।
ਮੋਟੇ ਡੀਲਰ ਤਾਂ ਇੱਧਰ ਹੀ ਨੇ।
ਮੋਟੇ ਡੀਲਰ ਇੱਧਰ,
ਇੱਧਰ
ਇੱਥੇ।
ਮੋਟੇ ਡੀਲਰ ਹੈ ਕਿ ਚਲੇ ਗਏ ਇੱਥੋਂ?
ਹੈਗੇ ਜੀ,
ਹੈਗੇ।
ਹੈਗੇ ਆ।
ਹੈਗੇ।
ਕੋਈ ਗੱਲ ਨਹੀਂ।
ਬਹੁਤ ਜ਼ਿਆਦਾ ਨਸ਼ਾ ਵਿਕ ਰਿਹਾ ਸਰ।
ਨਹੀਂ, ਹੁਣ ਸਰ ਵੇਚ ਰਿਹਾ।
ਹੁਣ ਵੀ ਅੱਜ ਹੁਣ ਆ ਰਹੇ, ਹੁਣ ਵੀ ਵਿਕ ਜਾਂਦੇ ਜੀ।
ਉਹ
ਰਵਿਦਾਸ ਨਗਰ ਦੀ ਗੱਲ ਕਰਦੇ ਹੋ?
ਨਹੀਂ, ਹੁਣ ਹੀ ਇਹ ਫਾਟਕ ਦੇ ਮਹੱਲੇ ਵਿੱਚ ਹੀ।
ਰਵਿਦਾਸ ਤਾਂ ਪੱਕਾ ਹੀ ਹੈ ਜੀ। ਰਵਿਦਾਸ ਮਹੱਲੇ 'ਚ ਤਾਂ ਪੱਕਾ ਹੀ ਹੈ।
ਠੀਕ ਹੈ।
ਤੇ।
ਹੁਣ ਫਾਟਕ ਤੇ ਵਿਕ ਰਿਹਾ ਹੁਣ ਫਿਰ।
ਚੁੱਕਣੇ ਨੇ ਤੇ ਸਾਡੀ ਜਿਹੜੀ ਐਂਟੀ ਕ੍ਰਾਈਮ ਸਪੈਸ਼ਲ ਬ੍ਰਾਂਚ ਹੈ, ਇਹ ਤੁਹਾਡੇ ਨਾਲ ਹਰ ਸਮੇਂ ਤੇ ਹਰ ਵਕਤ ਮੌਜੂਦ ਰਹੂਗੀ।
ਕਰਦੇ ਆ, ਇਹਨਾਂ ਦਾ ਵੀ ਸੁਧਾਰ ਕਰਦੇ ਹਾਂ ਜਿਹੜੇ ਰਹਿ ਗਏ ਬਿਲਕੁਲ।
ਇੱਕ ਵਾਰੀ ਪੁਲਿਸ ਰੇਡ ਕਰਦੀ ਹੈ ਤਾਂ ਕੰਮ ਕਰਦੀ ਹੈ, 15-20 ਦਿਨਾਂ ਬਾਅਦ ਦੁਬਾਰਾ ਫਿਰ ਤੋਂ ਉੱਦਾਂ ਹੀ ਚੱਲ ਜਾਂਦਾ। ਕਿ ਆਉਣ ਵਾਲੇ ਸਮੇਂ ਦੇ ਵਿੱਚ
ਨਹੀਂ, ਹੁਣ ਇਹ ਕੰਮ ਰੁਕਣਾ ਨਹੀਂਗਾ, ਹੁਣ ਇਹ ਕੰਮ ਕੰਟੀਨਿਊਸ ਇਸੇ ਤਰ੍ਹਾਂ ਹੀ ਰਹਿਣਾ। ਪ੍ਰਾਪਰਟੀਆਂ ਤਾਂ ਪਹਿਲਾਂ ਹੀ ਸੀਜ਼ ਕਰਾ ਚੁੱਕੇ ਹਾਂ ਅਸੀਂ।
ਜੀ
ਹੁਣ ਤਾਂ ਉਸ ਤੋਂ ਵੀ ਅਗਲਾ ਸਟੈਪ ਅਸੀਂ ਪੰਜਾਬ ਪੁਲਿਸ ਦੇ ਸੀਐਮ ਮਾਨ ਸਾਹਿਬ ਦੇ ਕਹਿਣ ਅਨੁਸਾਰ ਵਰਤ ਰਹੇ ਹੈਗੇ ਨਸ਼ੇ ਵਿੱਚ ਬਿਲਕੁਲ।
ਇਸ ਤਰ੍ਹਾਂ ਮਾਨ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਪਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾਂਦੇ ਪਏ ਆ, ਕਿ malout ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਆ?
malout ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਜਲਦੀ ਹੋਣ ਵਾਲੀ ਹੈ। ਅਸੀਂ ਰਿਪੋਰਟ ਬਣਾ ਕੇ ਭੇਜਤੀ ਹੈਗੀ ਹੈ। ਜਲਦੀ, ਬੜੀ ਜਲਦੀ ਤੁਹਾਨੂੰ ਤੁਸੀਂ ਦੇਖੋਗੇ ਇੱਥੇ ਹੀ ਬੁਲਡੋਜ਼ਰ ਚੱਲੂਗਾ। ਪਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਨਾ ਕਿ ਇਹ ਜਿਹੜੀ ਨਸ਼ੇ ਦੀ ਸਪਲਾਈ ਲਾਈਨ ਹੈ, ਉਹ ਮੈਂ ਪੂਰੀ ਤਰ੍ਹਾਂ ਤੋੜ ਦੂੰ।
ਆਵੇ ਤਾਂ ਜੋ ਇਹਨਾਂ ਨੂੰ ਦੇਖ ਕੇ ਕਿਸੇ ਹੋਰਾਂ ਨੂੰ ਵੀ ਹੌਸਲਾ ਹੋ ਸਕੇ ਕਿ ਵੀ ਇਹ ਬੁਰਾਈ ਦਾ ਜਲਦ ਤੋਂ ਜਲਦ ਅੰਤ ਕੀਤਾ ਜਾ ਸਕੇ।
ਉਹਨਾਂ ਨੂੰ ਅਸੀਂ ਐਡਮਿਟ ਕਰਾਵਾਂਗੇ, ਉਹਨਾਂ ਦੀ ਪਲੱਸ ਕੇਅਰ ਹੋਊਗੀ, ਉਹਨਾਂ ਦਾ ਆਪਾਂ ਨਸ਼ਾ ਵੀ ਛੁਡਾਵਾਂਗੇ। ਉਹਨਾਂ ਦਾ ਨਸ਼ਾ ਕਿਵੇਂ ਕਾਉਂਸਲਿੰਗ ਨਾਲ, ਕਈ ਕਹਿੰਦੇ ਗੋਲੀਆਂ ਟੋਕੀਆਂ ਨਾਲ ਐਂ ਛੁਡਾਉਂਦੇ ਆ, ਅਸੀਂ ਉਵੇਂ ਨਹੀਂ ਕਰਦੇ। ਉਹਨਾਂ ਨੂੰ ਪਹਿਲਾਂ ਕਾਉਂਸਲਿੰਗ ਕਰਦੇ ਹਾਂ, ਬੱਚਿਆਂ ਨੂੰ ਮਿਲਦੇ ਆ, ਪਰਿਵਾਰ ਨੂੰ ਮਿਲਦੇ ਆ।
ਤੁਸੀਂ malout ਵਾਰਡ ਨੰਬਰ 13 ਦੇ ਵਿੱਚ ਪਹੁੰਚੇ ਹੋ, ਗਲੀ ਨੰਬਰ 4 ਦੇ ਵਿੱਚ, ਤੇ ਅੱਜ ਜਿਹੜੀ ਪੁਲਿਸ ਦੇ ਵੱਲੋਂ ਜਿਹੜੇ ਨਸ਼ਿਆਂ ਦੇ ਵਿਰੁੱਧ ਸੈਮੀਨਾਰ ਦੇ ਵਿੱਚ ਤੁਸੀਂ ਸ਼ਾਮਲ ਹੋਏ ਹੋ, ਕੀ ਕਹੋਗੇ ਜੀ? ਇਸ ਇਲਾਕੇ ਦੇ ਵਿੱਚ ਜਿਹੜਾ ਨਸ਼ਾ ਹੈ, ਤੁਸੀਂ ਸੈਮੀਨਾਰ ਲਿਆ, ਕੀ ਲੋਕਾਂ ਦੀਆਂ ਜਿਹੜੀਆਂ ਡਿਮਾਂਡ ਸੀ, ਕੀ ਕਹੋਗੇ?
ਮੈਂ ਕਹੂੰਗਾ ਕਿ ਇਸ 'ਚ ਪਹਿਲਾਂ ਇਸ ਵਾਰਡ ਨੰਬਰ 13 'ਚੋਂ ਬੁਰਜਾ ਫਾਟਕ ਤੋਂ ਸਾਨੂੰ ਬਹੁਤ ਜ਼ਿਆਦਾ ਸ਼ਿਕਾਇਤ ਸੀਗੀ ਇਸ 'ਚ। ਠੀਕ ਹੈ, ਅਸੀਂ ਸਾਰੇ ਪੰਜਾਬ ਪੁਲਿਸ ਦੇ ਥੱਲੇ ਤੋਂ ਲੈ ਕੇ ਉੱਪਰ ਤੱਕ ਸਭ ਨੇ ਬਹੁਤ ਮਿਹਨਤ ਕਰੀਗੀ, ਪਹਿਲਾਂ ਨਾਲੋਂ ਘਟਿਆ ਹੈਗਾ ਕੰਮ। ਪਰ ਮੈਂ ਸਾਰਿਆਂ ਨੂੰ ਵਿਸ਼ਵਾਸ ਦਿਵਾਉਨਾ ਕਿ ਇਹ ਜਿਹੜੀ ਨਸ਼ੇ ਦੀ ਸਪਲਾਈ ਲਾਈਨ ਹੈ, ਉਹ ਮੈਂ ਪੂਰੀ ਤਰ੍ਹਾਂ ਤੋੜ ਦੂੰ।
ਪਰ ਜੇ ਜੀ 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 ਸਰ,
ਇਕੱਲੇ ਅਗਰ ਕਿਸੇ ਦਾ ਵੀ ਨਾਮ ਆਉਂਦਾ ਤਾਂ ਉਸ 'ਤੇ ਪੂਰੀ ਪ੍ਰੋਪਰ ਕਾਰਵਾਈ ਕੀਤੀ ਜਾਊਗੀ।
ਪਰ ਜਿਸ ਤਰ੍ਹਾਂ ਤੁਸੀਂ ਸੈਮੀਨਾਰ ਲਿਆ ਤਾਂ ਲੋਕਾਂ ਦਾ ਕਹਿਣਾ ਸੀ ਕਿ ਜਿਸ ਤਰ੍ਹਾਂ ਤੁਸੀਂ ਕਹਿੰਦੇ ਪਏ ਹੋ ਕਿ ਸਿਰਫ 10% ਜਿਹੜਾ ਹੈਗਾ ਇੱਥੇ ਅਸਰ ਹੋਇਆ, ਬਾਕੀ ਤਾਂ 90% ਉੱਦਾਂ ਹੀ ਕੰਮ ਚੱਲੀ ਜਾਂਦਾ ਪਿਆ ਰੋਡਾਂ ਦੇ ਉੱਤੇ। ਉਹਨਾਂ ਦਾ ਦੱਸਣਾ ਸੀ ਕਿ ਅਸੀਂ ਤਾਂ ਘਰ ਛੱਡ ਕੇ ਜਾਈ ਜਾਂਦੇ ਹਾਂ ਤੇ ਜੇਕਰ ਕੋਈ ਕਾਰਵਾਈ ਜਲਦ ਕਿਤੇ ਹੋਰ ਜ਼ਿਆਦਾ ਵਧੀਆ ਤਰੀਕੇ ਨਾਲ ਕੰਮ ਨਾ ਹੋਇਆ ਤਾਂ ਫਿਰ ਸਾਡਾ ਜੀਣਾ ਦੁੱਭਰ ਆ।
ਇਸ ਲਈ ਮੈਂ ਉਹਨਾਂ ਨੂੰ ਆਪਦਾ ਆਪਦਾ ਪਰਸਨਲ ਨੰਬਰ ਦੇ ਕੇ ਗਿਆ। ਜੇ ਕਿਸੇ ਨੂੰ ਵੀ ਕੋਈ ਸਮੱਸਿਆ ਹੈਗੀ ਹੈ, ਸਿੱਧਾ ਮੈਨੂੰ ਕਿਸੇ ਨੂੰ ਦੱਸਣ ਦੀ ਲੋੜ ਨਹੀਂ, ਸਿੱਧਾ ਮੇਰੇ ਨਾਲ ਡਾਇਰੈਕਟ ਕਾਲ ਕਰਨ। ਡਾਇਰੈਕਟ ਕਾਲ ਕਰ ਦੇਣ, ਮੈਨੂੰ ਵਟਸਐਪ ਕਰ ਦੇਣ, ਇਮੀਡੀਏਟ ਐਕਸ਼ਨ ਹੋਊਗਾ।
ਇਸੇ ਦੇ ਨਾਲ ਹੀ ਜੇ ਹੋਰ ਕੋਈ ਇੱਥੇ ਨਸ਼ਾ ਵੇਚਦਾ ਕੋਈ ਦਿਖਾਈ ਦਿੰਦਾ ਤੇ ਜੇਕਰ ਇੱਕ ਦੂਸਰੇ ਲੋਕਾਂ ਦੀ ਜਿਹੜੀ ਇਹ ਪ੍ਰੋਬਲਮ ਹੁੰਦੀ ਹੈ ਕਿ ਉਹ ਜਲਦੀ ਕਿਤੇ ਦੱਸ ਨਹੀਂ ਪਾਉਂਦੇ ਹੁੰਦੇ, ਕਿਤੇ ਨਾ ਕਿਤੇ ਖਦਸ਼ਾ ਹੁੰਦਾ ਕਿ ਕਿਤੇ ਨਾ ਕਿਤੇ ਗੱਲ ਜੇਕਰ ਰਿਵੀਲ ਹੋ ਜਾਂਦੀ ਹੈ, ਬਾਹਰ ਆਉਂਦੀ ਤਾਂ।
ਹੁਣ ਥਾਣੇ ਆਉਣ ਦੀ ਕਿਸੇ ਨੂੰ ਲੋੜ ਨਹੀਂ ਗੀ, ਮੈਨੂੰ ਵਟਸਐਪ ਕਾਲ ਕਰਨ, ਕਿਸੇ ਦਾ ਕੁਝ ਨਹੀਂ ਪਤਾ ਚੱਲੂਗਾ ਕਿਹਨੇ ਕਾਲ ਕਰਿਆ, ਕਿਹਨੇ ਕੀ ਇਨਫੋਰਮੇਸ਼ਨ ਦਿੱਤੀ।
ਜਿਸ ਤਰ੍ਹਾਂ ਮਾਨ ਸਰਕਾਰ ਦੇ ਵੱਲੋਂ ਐਕਸ਼ਨ ਲਿਆ ਜਾਂਦਾ ਪਿਆ ਕਿ ਪੂਰੇ ਪੰਜਾਬ ਦੇ ਵਿੱਚ ਜਿਹੜੇ ਨਸ਼ਾ ਤਸਕਰ ਨੇ ਉਹਨਾਂ ਦੇ ਘਰ ਢਾਏ ਜਾਂਦੇ ਪਏ ਆ, ਕਿ malout ਦੇ ਵਿੱਚ ਵੀ ਇਸ ਤਰ੍ਹਾਂ ਦੀ ਕੋਈ ਕਾਰਵਾਈ ਹੋਈ ਆ?
ਬਿਲਕੁਲ malout ਦੇ ਵਿੱਚ ਵੀ ਇਸ ਤਰ੍ਹਾਂ ਦੀ ਕਾਰਵਾਈ ਜਲਦੀ ਹੋਣ ਵਾਲੀ ਹੈ। ਅਸੀਂ ਰਿਪੋਰਟ ਬਣਾ ਕੇ ਭੇਜਤੀ ਹੈਗੀ ਹੈ। ਜਲਦੀ, ਬੜੀ ਜਲਦੀ ਤੁਸੀਂ ਦੇਖੋਗੇ ਇੱਥੇ ਹੀ ਬੁਲਡੋਜ਼ਰ ਚੱਲੂਗਾ।
ਜੀ, ਕੋਈ ਪ੍ਰਾਪਰਟੀਆਂ ਸੀਜ਼ ਕਰਨ ਦਾ ਵੀ ਜਿਹੜਾ ਹੈਗਾ ਵੀ ਉਹ ਚੱਲਦਾ ਪਿਆ ਪ੍ਰੋਸੀਜਰ?
ਪ੍ਰਾਪਰਟੀਆਂ ਤਾਂ ਪਹਿਲਾਂ ਹੀ ਸੀਜ਼ ਕਰਾ ਚੁੱਕੇ ਹਾਂ ਅਸੀਂ।
ਜੀ।
ਹੁਣ ਤਾਂ ਉਸ ਤੋਂ ਵੀ ਅਗਲਾ ਸਟੈਪ ਅਸੀਂ ਪੰਜਾਬ ਪੁਲਿਸ ਦੇ ਸੀਐਮ ਮਾਨ ਸਾਹਿਬ ਦੇ ਕਹਿਣ ਅਨੁਸਾਰ ਵਰਤ ਰਹੇ ਹੈਗੇ ਹਾਂ। ਬੁਲਡੋਜ਼ਰ ਨਾਲ ਉਹਨਾਂ ਦਾ ਘਰ ਹੀ ਢਾਹ ਦੇਣਾ ਜਿਹੜੇ ਨਸ਼ਾ।
ਜੀ, ਪਰ ਇੱਕ ਪਾਸੇ ਜਿਹੜਾ ਹੈਗਾ ਸੁਪਰੀਮ ਕੋਰਟ ਦੇ ਵੱਲੋਂ ਰੋਕ ਲਗਾਈ ਜਾਂਦੀ ਪਈ ਹੈ, ਦੂਜੇ ਪਾਸੇ ਜਿਹੜਾ ਮਾਨ ਸਰਕਾਰੀ ਜਿਹੜੀ ਕਾਰਵਾਈ ਤੇ ਕਾਰਵਾਈ ਕਰੀ ਜਾਂਦੀ ਪਈ ਹੈ, ਜਿਹੜਾ ਇਸ ਤਰ੍ਹਾਂ ਦੇ ਨਾਲ ਜਿਹੜਾ ਕੰਮ ਹੁੰਦੇ ਪਏ ਆ, ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਪੁਲਿਸ ਕੰਟਰੋਲ ਕਰਨ ਦੇ ਵਿੱਚ ਕਾਮਯਾਬ ਹੋਊਗੀ? ਕਿਉਂਕਿ ਨਸ਼ਾ ਜਿਹੜਾ ਹੈਗਾ ਇਹਨੂੰ ਜੜ੍ਹ ਤੋਂ ਖਤਮ ਕਰਨ ਦਾ ਇੱਕ ਕਿਹਾ ਨਹੀਂ ਜਾਂਦਾ ਪਿਆ ਕਿ ਇਸ ਤਰ੍ਹਾਂ ਨਾਲ ਜਿਹੜੇ ਘਰ ਢਾਹਣ ਨਾਲ ਕੋਈ ਹੱਲ ਹੁੰਦਾ। ਕੀ ਇਸ ਤਰ੍ਹਾਂ ਨਾਲ ਕੋਈ ਹੱਲ ਦਾ ਤੁਹਾਨੂੰ ਲੱਗਦਾ ਕਿ ਇਸ ਤਰ੍ਹਾਂ ਨਾਲ ਹੱਲ ਹੋਊਗਾ?
ਨਹੀਂ, ਬਿਲਕੁਲ।
ਕਿਉਂ ਜੋ ਕੀ ਹੈ ਕਿ ਕੁਝ ਟਾਈਮ ਬਾਅਦ ਜਿਹੜਾ ਹੈਗਾ ਜਿਹੜੇ ਨਸ਼ੇ ਤੇ ਇੱਕ ਵਾਰੀ ਪੁਲਿਸ ਰੇਡ ਕਰਦੀ ਹੈ ਤਾਂ ਕੰਮ ਕਰਦੀ ਹੈ, 15-20 ਦਿਨਾਂ ਬਾਅਦ ਦੁਬਾਰਾ ਫਿਰ ਤੋਂ ਉੱਦਾਂ ਹੀ ਚੱਲ ਜਾਂਦਾ। ਕੀ ਆਉਣ ਵਾਲੇ ਸਮੇਂ ਦੇ ਵਿੱਚ
ਨਹੀਂ, ਹੁਣ ਇਹ ਕੰਮ ਰੁਕਣਾ ਨਹੀਂਗਾ, ਹੁਣ ਇਹ ਕੰਮ ਕੰਟੀਨਿਊਸ ਇਸੇ ਤਰ੍ਹਾਂ ਹੀ ਰਹਿਣਾ ਹੈਗਾ।
ਕੀ ਇਸ ਤਰ੍ਹਾਂ ਨਾਲ ਰੋਕ ਲਗਾਉਣ ਦੇ ਵਿੱਚ ਕਾਮਯਾਬ ਹੋਊਗੀ ਪੁਲਿਸ?
ਬਿਲਕੁਲ ਜੀ, ਬਿਲਕੁਲ। ਪੰਜਾਬ ਪੁਲਿਸ ਦੇ ਇਸ ਚੀਜ਼ ਦਾ ਰਿਜ਼ਲਟ ਵੀ ਮਿਲੂਗਾ ਤੁਹਾਨੂੰ ਤੇ ਤੁਸੀਂ ਆਪ ਹੀ ਬਹੁਤ ਛੇਤੀ ਆਪ ਹੀ ਕਹਿਣਾ ਹੈ ਕਿ ਵੀ ਬਹੁਤ ਵਧੀਆ ਹੋਏਗਾ, ਬਹੁਤ ਵਧੀਆ ਸਭ ਨੇ ਪੰਜਾਬ ਪੁਲਿਸ ਨੇ ਬਹੁਤ ਵਧੀਆ ਕੰਮ ਕਰਿਆ ਜੀ।
ਕੀ ਮੈਸੇਜ ਦੇਣਾ ਚਾਹੋਗੇ?
ਮੈਸੇਜ ਮੈਂ ਦੇਣਾ ਚਾਹੂੰਗਾ, ਮੈਂ ਸਾਰਿਆਂ ਨੂੰ ਆਪਦਾ ਪਰਸਨਲ ਨੰਬਰ ਦੇ ਕੇ ਗਿਆ ਇੱਥੇ। ਕਿਸੇ ਤੋਂ ਡਰਨ ਘਬਰਾਉਣ ਦੀ ਲੋੜ ਨਹੀਂ ਗੀ। ਜੋ ਵੀ ਗੱਲਬਾਤ ਹੈਗੀ ਹੈ, ਜੋ ਵੀ ਅਗਰ ਕਿਸੇ ਦਾ ਮਾੜਾ ਜਿਹਾ ਵੀ ਕਿਸੇ ਨੂੰ ਲੱਗਦਾ ਕਿ ਆਹ ਵੀ ਕਰਦਾ, ਉਹ ਵੀ ਕਰਦਾ, ਤਾਂ ਮੈਨੂੰ ਸਿੱਧਾ ਡਾਇਰੈਕਟ ਮੇਰੇ ਨਾਲ ਮੈਸੇਜ ਕਰਨ, ਮੈਨੂੰ ਕਾਲ ਕਰਨ, ਥਾਣੇ ਆਉਣ ਦੀ ਲੋੜ ਨਹੀਂ ਹੈਗੀ।
ਜੇ ਕੋਈ ਨਸ਼ਾ ਤਸਕਰ ਕੋਈ ਸਰੈਂਡਰ ਕਰਦਾ ਤਾਂ ਕੀ ਉਹਦੀ ਕੋਈ ਸੁਣਵਾਈ ਹੁੰਦੀ ਪਈ ਹੈ ਜਾਂ ਨਹੀਂ ਅੱਜ ਦੇ ਟਾਈਮ ਦੇ ਵਿੱਚ?
ਨਹੀਂ, ਜੇ ਕੋਈ ਨਸ਼ਾ ਤਸਕਰ ਸਰੈਂਡਰ ਕਰੂਗਾ ਤਾਂ ਉਹ ਸਰੈਂਡਰ ਕਰਨ ਦਾ ਤਾਂ ਆਪਸ਼ਨ ਹੀ ਜੇ ਆ ਜਾਏ ਤਾਂ ਸਭ ਤੋਂ ਵਧੀਆ, ਫਿਰ ਤਾਂ ਕੀ ਅਗਰ ਸਮਾਜ ਸੁਧਾਰਨ ਚ ਇਨਵੋਲਵ ਹੋ ਜਾਂਦਾ ਫਿਰ ਤਾਂ ਸਭ ਤੋਂ ਚੰਗੀ ਗੱਲ ਹੈ। ਪਰ ਉਹ ਐਜਾ ਮੈਨੂੰ ਤਾਂ ਲੱਗਦਾ ਨਹੀਂ ਐਜਾ ਕੋਈ ਹੈਗਾ। ਹਾਂ, ਕੋਈ ਇਹੋ ਜਿਹੇ ਨਸ਼ੇੜੀ ਜ਼ਰੂਰ ਹੈਗੇ ਜਿਨ੍ਹਾਂ ਨੂੰ ਅਸੀਂ ਲਿਜਾ ਕੇ ਤੇ ਨਸ਼ਾ ਛੁਡਾਊ ਕੇਂਦਰ ਤੋਂ ਉਹਨਾਂ ਨੂੰ ਦਵਾਈ ਦਵਾਵਾਂਗੇ ਜਿਹੜੇ ਇਸ ਇਨਵੋਲਵ ਹੈਗੇ। ਠੀਕ।